ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ Dilpreet kaur vlogs ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਬਹੁਤ ਯੂਜ਼ਫੁਲ ਚੀਜ਼ ਬਾਰੇ ਦੱਸਾਂਗੇ। ਇਹ ਆਪਾਂ ਜਸਟ ਇੱਕ ਬੋਰੀ ਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਬਣਾਈ ਆ, ਜਿਹਨਾਂ ਤੁਸੀਂ ਗਰਮੀ ਜਾਂ ਸਰਦੀ ਦੇ ਕੱਪੜੇ ਸਟੋਰ ਕਰਕੇ ਰੱਖ ਸਕਦੇ ਹੋ ਤੇ ਬਹੁਤ ਹੀ ਈਜ਼ੀ ਤਰੀਕੇ ਨਾਲ ਬਣਾਇਆ ਵਾ। ਤੁਸੀਂ ਦੇਖਿਓ ਡਿਜ਼ਾਈਨ ਵੀ ਬਹੁਤ ਸੋਹਣਾ ਬਣਿਆ ਵਾ ਤੇ ਜਿੰਨਾ ਤੁਹਾਡੇ ਜਿਹੜੇ ਕੱਪੜੇ ਨੇ ਸੇਫ ਰਹਿਣਗੇ, ਕੀੜੇ ਵਗੈਰਾ ਨਹੀਂ ਪੈਣਗੇ, ਮਿੱਟੀ ਵਗੈਰਾ ਇੰਨੀ ਨਹੀਂ ਪਊਗੀ। ਸੋ ਜਾਣਦੇ ਅੱਜ ਦੀ ਵੀਡੀਓ ਵਿੱਚ ਕਿਸ ਤਰ੍ਹਾਂ ਇਹ ਬਣਦਾ ਵਾ ਤੇ ਜੁੜੇ ਰਹੋ ਸਾਡੀ ਵੀਡੀਓ ਦੇ ਨਾਲ ਤੇ ਸਪੋਰਟ ਕਰਿਓ ਸਾਡੇ ਚੈਨਲ ਨੂੰ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੀ ਕਟਿੰਗ ਦੇ ਬਾਰੇ। ਇਹਦੇ ਲਈ ਆਪਾਂ ਲਿੱਤੀ ਜੀ ਇੱਕ ਬੋਰੀ, ਉਹਦੇ ਬਰੋਬਰ ਦਾ ਆਪਾਂ ਕੋਈ ਵੀ ਕਲਰ ਦਾ ਕੋਈ ਵੀ ਸਟੈਪ ਦਾ ਕੱਪੜਾ ਲੈ ਲੈਣਾ ਵਾ ਤੇ ਬੋਰੀ ਨੂੰ ਆਪਾਂ ਕੱਟ ਕੇ ਤੇ ਕੱਪੜੇ ਨੂੰ ਵੀ ਕੱਟਣਾ ਵਾ। ਬੋਰੀ ਜਿੰਨੀ ਬੋਰੀ ਦੀ ਲੈਂਥ ਤੇ ਬ੍ਰੈਥ ਆ, ਉਨੀ ਆਪਾਂ ਕੱਪੜੇ ਦੀ ਰੱਖਣੀ ਆ। ਬੋਰੀ ਆਪਣੀ ਹੈਗੀ ਆ ਤੇ 26 ਬਾਏ 19.5, ਇੱਧਰਲੀ ਸਾਈਡ 19.5 ਆ ਤੇ ਲੈਂਥ ਇਹਦੀ ਹੈਗੀ ਆ 26 ਤੇ 19 ਆਪਾਂ ਲੈਂਥ ਤੇ ਬ੍ਰੈਥ ਦੀ ਹਿਸਾਬ ਨਾਲ ਕੱਪੜਾ ਕੱਟ ਲੈਣਾ ਵਾ। ਚਾਹੇ ਤੁਸੀਂ ਬੋਰੀ ਉੱਤੇ ਰੱਖ ਕੇ ਵੀ ਕੱਪੜਾ ਕੱਟ ਸਕਦੇ ਹੋ। ਤੇ ਹੁਣ ਆਪਾਂ ਕੱਪੜੇ ਨੂੰ ਤੇ ਬੋਰੀ ਨੂੰ ਨਾਲ ਸਟਿਚ ਕਰਨਾ ਵਾ। ਬੋਰੀ ਦੇਖੋ ਜੀ ਆਪਣੀ ਥੱਲੜਲੇ ਪਾਸੇ ਤੇ ਕੱਪੜਾ ਉੱਪਰ ਆ। ਬੋਰੀ ਪੁੱਠੇ ਪਾਸੇ ਮਤਲਬ ਪੁੱਠੇ ਪਾਸੇ ਹੋਣੀ ਚਾਹੀਦੀ ਆ। ਤੇ ਜੇ ਤੁਸੀਂ ਬੋਰੀ ਉੱਪਰ ਕਰਕੇ ਸਿਉਣਾ ਚਾਹੁੰਦੇ ਆ ਤਾਂ ਉੱਪਰ ਬੋਰੀ ਦਾ ਸਿੱਧਾ ਪਾਸਾ ਆਵੇਗਾ। ਅਸੀਂ ਪਹਿਲਾਂ ਕੱਪੜਾ ਬਾਹਰਲੇ ਸਾਈਡ ਰੱਖਣਾ ਸੀ, ਪਰ ਸਾਨੂੰ ਬੋਰੀ ਦਾ ਜਿਹੜਾ ਪ੍ਰਿੰਟ ਆ ਉਹ ਬਹੁਤ ਸੋਹਣਾ ਲੱਗਿਆ, ਟਰੀ ਬਣੇ ਹੋਏ ਉੱਪਰ, ਫਿਰ ਅਸੀਂ ਬੋਰੀ ਨੂੰ ਸਿੱਧਾ ਪਾਸਾ ਰੱਖ ਲਿਆ ਤੇ ਅਸੀਂ ਕੱਪੜੇ ਵਾਲੀ ਸਾਈਡ ਨੂੰ ਅੰਦਰ ਰੱਖ ਲਿਆ। ਤੇ ਹੁਣ ਆਪਾਂ ਮਤਲਬ ਚਾਰੋਂ ਸਾਈਡ ਤੇ ਸਿਉਣ ਮਾਰ ਲੈਣੀ ਹੈ ਕੱਪੜੇ ਨੂੰ ਤੇ ਬੋਰੀ ਨੂੰ, ਤਾਂ ਕਿ ਜਿਹੜੇ ਆਪਣੇ ਕੱਪੜੇ ਦੇ ਜਿਹੜਾ ਕੱਪੜੇ ਨੂੰ ਸਿਉਣ ਮਾਰਾਂਗੇ ਤੇ ਉਹ ਨਾ ਪਾਟੇ। ਤੇ ਹੁਣ ਆਪਾਂ ਇੱਕ ਸਾਈਡ ਤੇ ਜਿੱਧਰਲੀ ਸਾਈਡ ਆਪਣੀ ਲੈਂਥ ਸੀ 26, ਉੱਧਰਲੀ ਸਾਈਡ ਤੇ ਆਪਾਂ ਕੋਈ ਵਧੀਆ ਜਿਹੀ ਜਿੱਪ ਲਾ ਲੈਣੀ ਹੈ ਲੰਬੀ। ਤੇ ਜਿਹੜੀ ਆਪਣੀ ਐਕਸਟਰਾ ਜਿੱਪ ਆ ਉਹਨੂੰ ਆਪਾਂ ਕੱਟ ਕਰ ਦਾਂਗੇ। ਇਹਨੂੰ ਸਿਉਣ ਮਾਰ ਕੇ ਆਪਾਂ ਜਿੱਪ ਦੀ ਉੱਪਰਲੀ ਸਾਈਡ ਵੀ ਸਿਉਣ ਮਾਰਾਂਗੇ ਤਾਂ ਕਿ ਜਿਹੜੀ ਆਪਣੀ ਜਿੱਪ ਆ ਉਹ ਪੱਕੀ ਹੋ ਜਾਵੇ। ਸਭ ਤੋਂ ਪਹਿਲਾਂ ਆਪਾਂ ਜਿਹੜੀ ਦੂਜੀ ਸਾਈਡ ਆ ਜਿੱਪ ਦੀ ਉਹਨੂੰ ਵੀ ਸਟਿਚ ਕਰ ਲਾਂਗੇ ਦੂਜੀ ਸਾਈਡ ਨਾਲ, ਤਾਂ ਕਿ ਜਿਹੜੀ ਆਪਣੀ ਜਿੱਪ ਆ ਵਧੀਆ ਤਰੀਕੇ ਨਾਲ ਬੰਦ ਤੇ ਖੁੱਲ੍ਹ ਜਾਵੇ। ਚਲੋ ਜੀ, ਹੁਣ ਆਪਾਂ ਮਾਰ ਲੈਂਦੇ ਹਾਂ ਸਿਉਣ। ਜਿੱਪ ਦੇ ਉੱਤੇ ਤੁਸੀਂ ਸਿਉਣ ਡਬਲ ਵੀ ਮਾਰ ਸਕਦੇ ਹੋ ਤਾਂ ਕਿ ਤੁਹਾਨੂੰ ਦਿੜਨ ਦੇ ਵਿੱਚ ਪ੍ਰੋਬਲਮ ਨਾ ਹੋਵੇ। ਕਈ ਵਾਰ ਖਿੱਚਦੇ ਖੁੱਚਦੇ ਆਪਣੀ ਜਿਹੜੀ ਸਿਉਣ ਹੁੰਦੀ ਹੈ ਉਹ ਦਿੜ ਜਾਂਦੀ ਹੈ, ਇਸ ਕਰਕੇ ਤੁਸੀਂ ਸੇਫਟੀ ਦੇ ਲਈ ਡਬਲ ਸਿਉਣ ਵੀ ਮਾਰ ਸਕਦੇ ਹੋ।
ਲਓ ਜੀ, ਆਪਣੀ ਸਿਉਣ ਵੱਜ ਕੇ ਰੈਡੀ ਆ। ਤੇ ਹੁਣ ਆਪਾਂ ਇਹਨੂੰ ਸਿੱਧਾ ਕਰਕੇ ਜਿਹੜੀ ਆਪਣੀ ਜਿੱਪ ਆ ਇਹਦੇ ਉੱਪਰ ਵੀ ਸਿਉਣ ਮਾਰ ਲਾਂਗੇ, ਤਾਂ ਕਿ ਬਹੁਤ ਹੀ ਵਧੀਆ ਤਰੀਕੇ ਨਾਲ ਫਿਨਿਸ਼ਿੰਗ ਵੀ ਆਵੇ ਤੇ ਜਿਹੜਾ ਆਪਾਂ ਬੈਗ ਬਣਾ ਰਹੇ ਆ ਉਹ ਮਜ਼ਬੂਤ ਵੀ ਰਹੇ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ ਉੱਪਰ ਸਟਿਚ ਮਾਰੀ ਹੋਈ।
4 ਕਿਲੋ ਦੀਆਂ।
ਤੇ ਹੁਣ ਆਪਾਂ ਜਿਹੜੀ ਸਟਿਚ ਮਾਰੀ ਸੀ, ਫਿਰ ਆਪਾਂ ਉਹਨੂੰ ਸਿੱਧਾ ਕਰਕੇ ਬੈਗ ਨੂੰ, ਤੇ ਇਸ ਮਤਲਬ ਜੇ ਆਪਾਂ ਵਿਚਾਲੇ ਨਹੀਂ ਰੱਖਣੀ, ਆਪਾਂ ਸਾਈਡ 'ਤੇ ਰੱਖਣੀ ਆ। ਫਿਰ 6-6 ਇੰਚ ਦੇ ਆਪਾਂ ਟੱਕ ਲਾ ਲੈਣੇ ਆ, ਜਿਹਦੇ ਨਾਲ ਆਪਾਂ ਫਿਰ ਬੋਰੀ ਨੂੰ ਫੋਲਡ ਕਰਕੇ ਅੰਦਰਲੀ ਸਾਈਡ ਆਪਾਂ 4.5 4.5 ਇੰਚ ਦੇ ਬਾਕਸ ਬਣਾ ਲੈਣੇ ਆ ਚਾਰੇ ਕੋਨਿਆਂ ਦੇ ਵਿੱਚ। ਹੁਣ ਆਪਾਂ ਇਹਨੂੰ ਅੱਗੇ ਜਾ ਕੇ ਦੱਸਾਂਗੇ ਕਿ ਆਪਾਂ ਇਹ ਬਾਕਸ ਕਿਉਂ ਬਣਾਏ ਨੇ। ਇਹਦੇ ਨਾਲ ਜਿਹੜੇ ਆਪਣੇ ਬੈਗ ਦੀ ਲੁੱਕ ਆ ਬਹੁਤ ਵਧੀਆ ਤਰੀਕੇ ਨਾਲ ਆਊਗੀ, ਐਂ ਲੱਗੂਗਾ ਕਿ ਆਪਾਂ ਰੈਡੀਮੇਡ ਖਰੀਦਿਆ ਵਾ। ਮਾਰਕੀਟ ਦੇ ਵਿੱਚ ਵੀ ਇਹ ਬੈਗ 100 ਤੋਂ 200 ਰੁਪਏ ਦੇ ਵਿੱਚ ਤਾਂ ਆਰਾਮ ਨਾਲ ਮਿਲ ਹੀ ਜਾਂਦੇ ਆ, ਹਾਈ ਰੇਟ ਵੀ ਹੁੰਦੇ ਆ। ਚਾਰੇ ਸਾਈਡ 'ਤੇ ਆਪਾਂ ਨਿਸ਼ਾਨ ਲਾ ਲੈਣੇ ਆ ਬਾਕਸ, ਪਹਿਲਾਂ ਆਪਾਂ ਨਿਸ਼ਾਨ ਲੈ ਲੈਣੇ ਆ, ਫਿਰ ਆਪਾਂ ਇਹਨਾਂ ਦੀ ਕਰਾਂਗੇ ਜੀ ਕਟਿੰਗ। 4.5 ਲੈਫਟ ਤੇ 4.5 ਰਾਈਟ। ਆਪਾਂ ਇਹਨਾਂ ਓਪਨਿੰਗ ਮੂੰਹ ਬਾਹਰਲੀ ਸਾਈਡ ਰੱਖਣਾ ਵਾ। ਤੁਸੀਂ ਸੋਚ ਰਹੇ ਹੋਵੋਗੇ ਕਿ ਆਪਾਂ ਜਿੱਪ ਨੂੰ ਇੱਕ ਸਾਈਡ 'ਤੇ ਕਿਉਂ ਰੱਖਿਆ ਵਾ, ਇਹ ਤੁਹਾਨੂੰ ਅੱਗੇ ਵੀਡੀਓ ਵਿੱਚ ਪਤਾ ਲੱਗ ਜਾਊਗਾ, ਜਿੰਨਾ ਆਪਣੇ ਬੈਗ ਦੀ ਲੁੱਕ ਆ ਬਹੁਤ ਵਧੀਆ ਆਊਗੀ। ਲਓ ਜੀ, ਹੁਣ ਆਪਾਂ ਕੱਟ ਕਰ ਲਈਏ ਬਾਕਸ ਤੇ ਹੁਣ ਤੁਹਾਨੂੰ ਆਪਾਂ ਗਾਂਹ ਦੱਸਾਂਗੇ ਸਟਿਚ ਕਿਵੇਂ ਕਰਨੀ ਆ। ਇਸੇ ਤਰ੍ਹਾਂ ਹੀ ਆਪਾਂ ਚਾਰੇ ਬਾਕਸ ਕਰ ਲੈਣੇ ਆ ਕੱਟ।
ਇੱਥੋਂ ਇਹ ਸਾਈਡਾਂ ਤੇ ਸਿਲਾਈ ਮਾਰਨੀ ਆ, ਦੋਨਾਂ ਪਾਸੇ ਸਿਲਾਈ ਮਾਰ ਕੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਇੱਥੋਂ ਐਂ ਜੋੜਨਾ ਕਿਵੇਂ ਆ। ਚਲੋ ਜੀ, ਐਂ ਸਿਲਾਈ ਮਾਰਨੀ।
ਆਪਾਂ ਇਸੇ ਤਰ੍ਹਾਂ ਸਾਰੇ ਬਾਕਸ ਨੂੰ ਜੋੜਨਾ ਵਾ, ਜਿਸ ਤਰ੍ਹਾਂ ਹੁਣ ਤੁਹਾਨੂੰ ਵੀਡੀਓ ਵਿੱਚ ਦਿਖਾਇਆ ਵਾ। ਤੇ ਜਿਹੜੇ ਆਪਾਂ ਬਾਕਸ ਜੋੜਾਂਗੇ ਇਹਨੂੰ ਚੰਗੀ ਤਰ੍ਹਾਂ ਆਪਾਂ ਜੋੜਨਾ, ਇਹਦੇ ਵਿੱਚ ਕੋਈ ਵੀ ਗੈਪ ਵਗੈਰਾ ਨਹੀਂ ਰਹਿਣਾ ਚਾਹੀਦਾ। ਜੇ ਗੈਪ ਰਹਿ ਗਿਆ ਤਾਂ ਇਹਦੇ ਵਿੱਚ ਕੀੜੇ ਵਗੈਰਾ ਪੈ ਸਕਦੇ ਆ, ਮਿੱਟੀ ਵਗੈਰਾ ਪੈ ਸਕਦੀ ਹੈ ਤੇ ਇੱਥੋਂ ਹੀ ਆਪਣਾ ਬੈਗ ਧਿੜਨਾ ਸ਼ੁਰੂ ਹੋ ਸਕਦਾ ਵਾ, ਛਿੱਜਣਾ ਸ਼ੁਰੂ ਹੋ ਸਕਦਾ ਵਾ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਲਾਈਕ, Subscribe, ਸ਼ੇਅਰ ਕਰਕੇ ਜ਼ਰੂਰ ਜਾਣਾ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਚਾਰੇ ਬਾਕਸ ਸੀ ਇਹਨਾਂ ਨੂੰ ਵਧੀਆ ਤਰੀਕੇ ਨਾਲ ਸਿਉਣ ਮਾਰਨੀ ਆ। ਇਹਨਾਂ ਸਾਈਡ 'ਤੇ ਤੁਸੀਂ ਡਬਲ ਸਿਉਣ ਮਾਰ ਸਕਦੇ ਹੋ, ਕਿਉਂਕਿ ਇਹੀ ਚੀਜ਼ ਬੈਗ ਦੀ ਸਭ ਤੋਂ ਇੰਪੋਰਟੈਂਟ ਚੀਜ਼ ਆ। ਤੇ ਆਪਾਂ ਸਿਉਣ ਮਾਰ ਕੇ ਰੈਡੀ ਹੈ।
ਉਹਨਾਂ ਤੇ ਆਪਾਂ ਸਿਉਣ ਮਾਰ ਕੇ ਆ ਫਿਨਿਸ਼ਿੰਗ ਦੇਤੀ ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਉਲਟਾ।
ਤੇ ਹੁਣ ਆਪਾਂ ਇਹਦੇ 'ਤੇ ਸਫਾਈ ਮਾਰਤੀ, ਮਤਲਬ ਸਫਾਈ ਮਤਲਬ ਕਹਿਣ ਦਾ ਮਤਲਬ ਕਿ ਇਹਦੇ 'ਤੇ ਲੀਰ ਲਾਤੀ, ਜਿੰਨਾ ਇਹ ਅੰਦਰ ਛਿੱਜਣਗੇ ਨਹੀਂ।
ਉਲਟਾ ਕਿ ਸਿੱਧਾ? ਸਿੱਧਾ, ਸਿੱਧਾ ਸਿਉਣ ਸਿੱਧਾ ਕਰਦੇ ਹਾਂ।
ਤੇ ਹੁਣ ਆਪਾਂ ਬੈਗ ਨੂੰ ਕਰ ਲਾਂਗੇ ਜੀ ਸਿੱਧਾ।
ਅਸੀਂ ਆਹ ਬੋਰੀ ਤਾਂ ਰੱਖੀ, ਸਾਨੂੰ ਬੋਰੀ ਵਧੀਆ ਲੱਗੀ ਤੇ ਕੱਪੜਾ ਪਲੇਨ ਸੀ, ਖਰਾਬ ਹੋ ਗਿਆ ਸੀ।
ਦੇਖੋ ਆਪਣੇ ਬਾਹਰਲਾ ਪ੍ਰਿੰਟ ਕਿੰਨਾ ਸੋਹਣਾ ਬਣ ਕੇ ਰੈਡੀ ਆ ਤੇ ਆਪਾਂ ਔਰੇਂਜ ਕੱਪੜਾ ਸੀਗਾ ਉਹ ਅੰਦਰਲੀ ਸਾਈਡ ਰੱਖ ਲਿਆ ਵਾ। ਤੇ ਇਸੇ ਤਰ੍ਹਾਂ ਹੀ ਤੁਸੀਂ ਘਰ ਦੇ ਵਿੱਚ ਬਹੁਤ ਬੈਗ ਮਤਲਬ ਬਣਾ ਸਕਦੇ ਹੋ। ਹਾਂਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, Subscribe, ਸ਼ੇਅਰ ਕਰਕੇ ਜ਼ਰੂਰ ਜਾਣਾ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੇ ਆਪਾਂ ਹੋਰ ਵੀ ਇਸ ਤਰ੍ਹਾਂ ਦੇ ਬੈਗ ਬਣਾਵਾਂਗੇ। ਤੇ ਇਸੇ ਤਰ੍ਹਾਂ ਹੀ ਸਾਡੀ ਵੀਡੀਓ ਨੂੰ ਪਿਆਰ ਸਪੋਰਟ ਦਿੰਦੇ ਰਹੋ। ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਵਿੱਚ ਇਹ ਬੈਗ ਰੈਡੀ ਕੀਤਾ ਵਾ ਤੇ ਇਸੇ ਤਰ੍ਹਾਂ ਹੀ ਤੁਸੀਂ ਕਰ ਸਕਦੇ ਹੋ।
ਚੁੰਨੀਆਂ ਇਹਦੇ 'ਚ ਰੱਖ ਸਕਦੇ ਆ ਸਾਰੀਆਂ, ਜਿਵੇਂ ਤੁਹਾਨੂੰ ਲੋੜ ਆ ਚੁੰਨੀ ਲੈ ਸਕਦੇ। ਬਸ ਬੈਗ ਤੇ ਇਹਦੇ 'ਚ ਬਹੁਤ ਸਾਰੇ ਕੱਪੜੇ ਪੈ ਸਕਦੇ, ਜਿਵੇਂ ਹੁਣ ਗਾਂਹ ਸਰਦੀਆਂ ਆਉਂਦੀਆਂ, ਆਪਾਂ ਗਰਮੀਆਂ ਦੇ ਕੱਪੜੇ ਸਾਂਭਣੇ ਆ, ਤੇ ਇਹਦੇ 'ਚ ਆਰਾਮ ਨਾਲ ਤੁਹਾਡੇ 10, 12, 15 ਸੂਟ ਆਰਾਮ ਨਾਲ ਪੈ ਜਾਣਗੇ। ਤੇ ਇਹ ਨਾਲੇ ਅਸੀਂ ਮਤਲਬ ਸਿੱਧਾ ਪਾਸਾ ਆਹ ਪਲੇਨ ਸੀ, ਖਰਾਬ ਹੋ ਗਈ, ਤੇ ਸਾਨੂੰ ਬੋਰੀ ਦਾ ਡਿਜ਼ਾਈਨ ਇਹਦਾ ਵਧੀਆ ਲੱਗਿਆ। ਆਹ ਦੇਖੋ ਕਿੰਨੀ ਸੋਹਣੀ ਸੀਨਰੀ ਬਣੀ ਹੋਈ, ਤੇ ਤਾਂ ਕਰਕੇ ਮੈਂ ਸਿੱਧਾ ਰੱਖਿਆ। ਇਹ ਤੁਸੀਂ ਵੀ ਬਣਾ ਸਕਦੇ ਤੇ ਤੁਸੀਂ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰਾ ਬੈਗ ਬਣਾਇਆ ਹੋਇਆ ਕਿਵੇਂ ਲੱਗਿਆ। Thank you so much.
Comment box ਵਿੱਚ ਤੁਸੀਂ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਤੇ ਆਪਾਂ ਹੋਰ ਵੀਡੀਓ ਕਿਸ 'ਤੇ ਬਣਾਈਏ। Thanks for watching, bye.